ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਹੋਈ ਵੱਡੀ ਜਿੱਤ, ਝੁਕ ਗਿਆ ਪ੍ਰਸ਼ਾਸਨ। ਲਗਾਤਾਰ ਕਿਸਾਨਾਂ ਦੇ ਵੱਲੋਂ ਭੀਖੀ ਥਾਣੇ ਦਾ ਘਿਰਾਓ ਕੀਤਾ ਜਾ ਰਿਹਾ ਸੀ। 2 ਦਿਨ ਤੋਂ ਭੀਖੀ ਥਾਣੇ ਦਾ ਘਿਰਾਓ ਇਸ ਕਰਕੇ ਕੀਤਾ ਜਾ ਰਿਹਾ ਸੀ ਕਿਉਂਕਿ ਮਾਨਸਾ ਦੇ ਹੀ ਢੈਪੀ ਦੇ ਕੁਝ ਮੱਝਾਂ ਦੇ ਰਖਵਾਲੇ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਚੋਰੀ ਦੇ ਝੂਠੇ ਮਾਮਲੇ ਦੇ ਵਿੱਚ ਫਸਾ ਕੇ ਥਾਣੇ ਬੁਲਾ ਕੇ ਉਹਨਾਂ ਦੇ ਨਾਲ ਕੁੱਟਮਾਰ ਕੀਤੀ, ਜੋ ਕਿ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਸੀ, ਜਿਸ ਤੋਂ ਬਾਅਦ ਉਹਨਾਂ ਦੇ ਉੱਤੇ ਹੀ ਮੁਕੱਦਮੇ ਵੀ ਦਰਜ ਕਰ ਦਿੱਤੇ, ਉਹਨਾਂ ਦੇ ਉੱਤੇ ਦਬਾਅ ਵੀ ਕੀਤਾ ਜਾ ਰਿਹਾ, ਪੁਲਿਸ ਧੱਕੇਸ਼ਾਹੀ ਕਰ ਰਹੀ ਸੀ। SHO ਭੀਖੀ ਦੇ ਉੱਤੇ, SHO ਜਿਹੜੇ ਭੀਖੀ ਥਾਣੇ ਦੇ ਨੇ, ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਸੀ। ਤਾਂ ਕਿਸਾਨ ਆਗੂਆਂ ਦੇ ਵੱਲੋਂ ਥਾਣੇ ਦਾ ਘਿਰਾਓ ਕੀਤਾ ਗਿਆ। ਤਾਂ ਥਾਣੇ ਦਾ ਘਿਰਾਓ ਕਰਨ ਤੋਂ ਬਾਅਦ ਇਹ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆ ਗਿਆ, ਜਿਸ ਤੋਂ ਬਾਅਦ ਸੀਨੀਅਰ ਅਧਿਕਾਰੀ ਜਿਹੜੇ ਨੇ, DSP ਤੇ ਹੋਰ ਆਲਾ ਅਧਿਕਾਰੀ, ਉਹਨਾਂ ਦੇ ਵੱਲੋਂ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਅਸੀਂ ਬਣਦੀ ਕਾਰਵਾਈ ਕਰਾਂਗੇ, SHO ਨੂੰ ਲਾਈਨ ਹਾਜ਼ਰ ਵੀ ਕਰਾਂਗੇ, ਹੋਰ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਇਲਜ਼ਾਮ ਲਗਾਏ ਆ ਉਹਨਾਂ ਨੂੰ ਵੀ ਲਾਈਨ ਹਾਜ਼ਰ ਕਰਾਂਗੇ। ਤਾਂ ਇਸ ਭਰੋਸੇ ਤੋਂ ਬਾਅਦ ਫਿਰ ਜੋ ਥਾਣੇ ਦਾ ਘਿਰਾਓ ਕੀਤਾ ਸੀ ਉਹ ਪੋਸਟਪੋਨ ਕਰ ਦਿੱਤਾ ਕਿ ਜੇਕਰ ਇਨਸਾਫ ਮਿਲਦਾ ਹੈ ਤਾਂ ਠੀਕ ਆ, ਨਹੀਂ ਤਾਂ ਫਿਰ ਦੁਬਾਰਾ ਧਰਨਾ ਲਾ ਲਵਾਂਗੇ। ਤਾਂ ਕੀ ਕੁਝ ਕਿਹਾ, ਇਸ ਬਾਬਤ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਦੇ ਵੱਲੋਂ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਆ। ਕੀ ਕੁਝ ਕਹਿ ਰਹੇ ਨੇ ਮਾਨਸਾ ਦੇ ਕਿਸਾਨ ਆਗੂ, ਸੁਣੋ ਫਿਰ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਮਾਨਸਾ ਜ਼ਿਲ੍ਹੇ ਦੇ ਵਿੱਚ ਭੀਖੀ ਥਾਣੇ ਦਾ ਘਿਰਾਓ ਕੀਤਾ। ਘਿਰਾਓ ਦਾ ਕਾਰਨ ਇਹ ਹੈ ਵੀ ਪਿੰਡ ਢੈਪੀ ਦੇ ਵਿੱਚ ਪਿਛਲੇ ਦਿਨੀਂ ਚਾਰ ਮੱਝਾਂ ਚੋਰੀ ਹੋ ਗਈਆਂ ਸੀ। ਉਹ ਸ਼ੱਕ ਦੇ ਵਿੱਚ ਨਿਰਦੋਸ਼ ਆ ਬੰਦੇ ਜਿਹੜੇ ਚਾਰ ਬੁਰੀ ਤਰ੍ਹਾਂ ਪੁਲਿਸ ਨੇ ਕੁੱਟੇ ਭੀਖੀ ਥਾਣੇ ਦੇ ਨੇ, ਤੇ ਕੁੱਟਣ ਤੋਂ ਬਾਅਦ ਜਦੋਂ ਜ਼ਿਆਦਾ ਜ਼ਖਮੀ ਹੋ ਗਏ, ਉਹਨਾਂ ਨੂੰ ਭੀਖੀ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੇ ਮਾਨਸਾ ਰੈਫਰ ਕਰਤੇ। ਮਾਨਸਾ ਵਾਲਿਆਂ ਨੇ 2 ਦਿਨ ਰੱਖ ਕੇ ਤੀਜੇ ਦਿਨ ਬਾਅਦ ਬਠਿੰਡੇ ਰੈਫਰ ਕਰਤੇ ਆ। 5 ਦਿਨ ਸਾਡੀ ਪੁਲਿਸ ਆ ਜਿਹੜੀ ਰੂਕਾ ਵਗ ਗਿਆ, ਭੀਖੀ ਥਾਣੇ ਦੀ ਪੁਲਿਸ ਉਹਨਾਂ ਦੇ ਬਿਆਨ ਲੈਣ ਨਹੀਂ ਗਈ। ਇੱਥੋਂ ਪਤਾ ਲੱਗਦਾ ਵੀ ਚੋਰਾਂ ਨਾਲ ਕੁੱਤੀ ਰਲ ਗਈ ਹੈ। ਫਿਰ ਅਸੀਂ ਦੋਨੇ ਗੇਟ ਬੰਦ ਕਰਕੇ ਭੀਖੀ ਥਾਣੇ ਦਾ ਘਿਰਾਓ ਕੀਤਾ, ਤਾਂ ਜਿਹੜੇ ਹਰਾਖੇ ਸੀ ਸਾਡੇ, ਉਹ ਗਰੀਬ ਪਰਿਵਾਰ ਸੀ, ਉਹਨਾਂ ਨੂੰ ਇਨਸਾਫ ਦਿਵਾਇਆ। ਤਿੰਨ ਮੰਗਾਂ ਰੱਖੀਆਂ ਸੀ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਪੁਲਿਸ ਲਾਈਨ ਦੇ ਵਿੱਚ ਹਾਜ਼ਰ ਕੀਤਾ ਜਾਵੇ, ਤਾਂ ਪੁਲਿਸ ਲਾਈਨ ਦੇ ਵਿੱਚ ਉਹ ਹਾਜ਼ਰ ਕੀਤੇ ਤੇ ਨਾਲ ਜਿਹੜੀਆਂ ਦੋ ਮੰਗਾਂ ਹੋਰ ਸੀ ਉਹ ਵੀ ਉਹਨਾਂ ਨੇ ਲਾਗੂ ਕੀਤੀਆਂ। SHO CI ਦਾ ਬਖਤੌਰ ਸਿੰਘ ਇੰਸਪੈਕਟਰ ਸਟੇਜ ਦੇ ਉੱਤੋਂ ਬੋਲ ਕੇ ਗਏ ਨੇ ਤੇ ਨਾਲ ਅਸੀਂ ਕਿਹਾ ਵੀ ਸਿਵਲ ਪ੍ਰਸ਼ਾਸਨ ਦੀ ਇਨਕੁਆਇਰੀ ਜਿਹੜੀ ਕਰਾਵਾਂਗੇ, ਖੋਲ੍ਹੀ ਜਾਵੇ। ਉਹਨਾਂ ਨੇ ਇੱਥੋਂ ਤੱਕ ਸੀਮਿਤ ਹੋਏ ਆ ਵੀ CI ਵਾਲਾ SHO ਜਿਹੜਾ ਉਹਨੂੰ ਦਰਖਾਸਤ ਦੇ ਕੇ ਉਹ ਸਾਰੀ ਇਹਦੀ ਪੜਤਾਲ ਕਰੂਗਾ ਤੇ ਬਣਦੇ ਦੋਸ਼ੀ ਉਹਨਾਂ ਨੂੰ ਸਜ਼ਾ ਦੇਊਗਾ, ਤੇ ਜਿਹੜੇ ਮੱਝ ਚੋਰ ਨੇ, ਜਿਨ੍ਹਾਂ ਨੇ ਮੱਝਾਂ ਗਰੀਬ ਪਰਿਵਾਰ ਦੀਆਂ ਖੋਲ੍ਹੀਆਂ ਨੇ, ਉਹਨਾਂ ਨੂੰ 2-4 ਦਿਨਾਂ 'ਚ ਹੀ ਜਿਹੜੇ ਅਸਲੀ ਦੋਸ਼ੀ ਆ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਧੱਕੂਗਾ। ਇਸ ਕਰਕੇ ਅੱਜ ਹੁਣ ਧਰਨਾ ਸਮਾਪਤ ਕੀਤਾ ਬੂਟਾ ਸਿੰਘ DSP ਸਾਹਿਬ ਦੇ ਕਹਿਣ ਤੇ ਤੇ ਬਖਤੌਰ ਸਿੰਘ CI ਦੇ ਇੰਚਾਰਜ ਉਹਨਾਂ ਦੇ ਕਹਿਣ ਤੇ ਧਰਨਾ ਜਿਹੜਾ ਸਮਾਪਤ ਕੀਤਾ। ਤੇ ਜਿਹੜਾ ਇਹਨਾਂ ਨੇ ਧੱਕਾ ਕੀਤਾ ਉਹਦੇ ਤੇ ਨਾਲ ਕਿਹਾ ਵੀ ਸਾਤੋਂ ਫਰਕ ਰਹਿ ਗਿਆ, ਅੱਗੇ ਤੋਂ ਨਹੀਂ ਫਰਕ ਰਹਿੰਦਾ। ਪੰਚਾਇਤਾਂ ਨੂੰ ਰੁੱਖਾ ਬੋਲਣ ਦਾ ਜਾਂ ਕਿਸਾਨ ਯੂਨੀਅਨ ਦੇ ਆਗੂਆਂ ਨੂੰ ਬੋਲਣ ਦਾ, ਉਹ ਤੇ ਸਾਰੇ ਤੇ ਇਹਨਾਂ ਨੇ ਕਿਹਾ ਵੀ ਅੱਗੇ ਤੋਂ ਜਿਹੜਾ ਇਹ ਨਹੀਂ ਹੋਊਗਾ। ਇਸ ਕਰਕੇ BKU Dakaunda ਦੀ ਅਸੀਂ ਕਹਿ ਦਈਏ ਵੱਡੀ ਪ੍ਰਾਪਤੀ, ਅੱਜ ਫੇਰ ਵੱਡੀ ਜਿੱਤ ਹੋਈ ਹੈ, ਜਦੋਂ ਵੱਡੀ ਗਿਣਤੀ ਦੇ ਵਿੱਚ ਲੋਕ, ਕਿਸਾਨ, ਮਜ਼ਦੂਰ, ਮੇਰੀਆਂ ਭੈਣਾਂ ਥਾਣੇ ਮੂਹਰੇ ਬਹਿ ਗਈਆਂ ਤਾਂ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਭਾਜੜਾਂ ਅੱਜ ਫੇਰ ਆਮ ਲੋਕਾਂ ਨੇ ਤੇ ਸੰਘਰਸ਼ੀ ਲੋਕਾਂ ਨੇ ਪਾਈ।
ਤੁਸੀਂ ਸੁਣਿਆ ਮਹਿੰਦਰ ਸਿੰਘ ਭੈਣੀ ਬਾਗਾ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਬੇਕਸੂਰਾਂ ਦੇ ਉੱਤੇ ਅਤਿਆਚਾਰ ਕੀਤਾ ਗਿਆ ਸੀ। ਜੋ ਮੱਝਾਂ ਦੇ ਰਖਵਾਲੇ ਨੇ, ਜੋ ਪਸ਼ੂਆਂ ਦੇ ਰਖਵਾਲੇ ਨੇ, ਉਹਨਾਂ ਨੂੰ ਝੂਠੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਸੀ। ਉਹਨਾਂ ਦੇ ਉੱਤੇ ਤਸ਼ੱਦਦ ਵੀ ਕੀਤਾ, ਫਿਰ ਹਸਪਤਾਲ ਦੇ ਵਿੱਚ ਉਹਨਾਂ ਦੀ ਸਾਰ ਤੱਕ ਨਹੀਂ ਲਈ, ਉਲਟਾ ਉਹਨਾਂ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਸੀ, ਹਸਪਤਾਲ ਦੇ ਉੱਤੇ ਵੀ ਦਬਾਅ ਪਾਇਆ ਜਾ ਰਿਹਾ ਸੀ। ਤਾਂ ਸਾਰਾ ਮਾਮਲਾ ਜਦੋਂ ਗਰਮਾਇਆ, ਜਦੋਂ ਫਿਰ ਕਿਸਾਨ ਇਕੱਠੇ ਹੋਏ, ਇਕੱਠੇ ਹੋ ਕੇ ਥਾਣੇ ਦਾ ਘਿਰਾਓ ਕੀਤਾ, ਉਸ ਤੋਂ ਬਾਅਦ ਫਿਰ ਘੰਟੀ ਉੱਪਰ ਤੱਕ ਖੜਕੀ ਤਾਂ ਉੱਪਰਲੇ ਅਫਸਰਾਂ ਨੇ ਭਰੋਸਾ ਦਵਾਇਆ। ਖੈਰ, ਭਰੋਸਾ ਤਾਂ ਦਵਾ ਦਿੱਤਾ, ਹੁਣ ਉਸ SHO ਦੇ ਉੱਤੇ ਕਾਰਵਾਈ ਕਿਹੋ ਜਿਹੀ ਹੁੰਦੀ ਆ, ਇਹ ਦੇਖਣ ਵਾਲੀ ਗੱਲ ਹੈ।